ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਆਪਾਂ ਮਾਤਾ ਨੈਣਾ ਦੇਵੀ ਦੇ ਦਰਸ਼ਨਾਂ ਲਈ ਪੈਦਲ ਯਾਤਰਾ ਸ਼ੁਰੂ ਕੀਤੀ ਹੋਈ ਆ ਤੇ ਅੱਜ ਦੀ ਪਹਿਲੀ ਰਾਤ ਜਿਹੜੀ ਪੁਰਾਣੀ ਸਰਹੰਦ ਦੇ ਵਿੱਚ ਮਾਤਾ ਨੈਣਾ ਦੇਵੀ ਦੇ ਮੰਦਿਰ ਦੇ ਵਿੱਚ ਆਪਾਂ ਨੇ ਕੱਟਣੀ ਆ। ਤੇ ਇੱਥੇ ਜੋ ਪ੍ਰਬੰਧ ਕੀਤਾ ਗਿਆ ਕਮੇਟੀ ਦੇ ਵੱਲੋਂ, ਬਹੁਤ ਹੀ ਵਧੀਆ ਪ੍ਰਬੰਧ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ, ਏਸੀ ਲੱਗੇ ਹੋਏ ਨੇ, ਗੱਦੇ ਲੱਗੇ ਹੋਏ ਨੇ ਤੇ ਮੰਦਿਰ ਦੇ ਦਰਸ਼ਨ ਕਰੋ ਮਾਤਾ ਨੈਣਾ ਦੇਵੀ ਦੇ, ਜਿੱਥੇ ਕਿ ਬਹੁਤ ਹੀ ਸੋਹਣਾ ਮੰਦਿਰ ਬਣਿਆ ਹੋਇਆ ਪੁਰਾਣੀ ਸਰਹੰਦ ਦੇ ਵਿੱਚ। ਬਹੁਤ ਵਧੀਆ ਪਾਰਕ ਆ ਤੇ ਇੱਥੇ ਬੈਠਣ ਨੂੰ ਜੇਕਰ ਤੁਸੀਂ ਮਾਤਾ ਦਾ ਭਜਨ ਕੀਰਤਨ ਕਰਨਾ ਤਾਂ ਬਹੁਤ ਹੀ ਵਧੀਆ ਵਿਊ ਆ। ਇਹ ਜੋ ਟੋਡਰਮੱਲ ਜੀ ਦੀ ਹਵੇਲੀ ਆ, ਉਹ ਬੜੀ ਨਜ਼ਦੀਕ ਪੈ ਜਾਂਦੀ ਹੈ ਇੱਥੋਂ। ਜੇ ਕਈ ਵਾਰ ਕਿਸੇ ਨੇ ਦਰਸ਼ਨ ਕਰਨ ਆਉਣੇ ਨੇ ਤਾਂ ਤੁਸੀਂ ਆ ਸਕਦੇ ਹੋ। ਬਹੁਤ ਹੀ ਵਧੀਆ, ਬਹੁਤ ਸੋਹਣਾ ਮੰਦਿਰ ਆ। ਬਹੁਤ ਹੀ ਵਧੀਆ ਜਿਹੜਾ ਮੰਦਿਰ ਕਮੇਟੀ ਦੇ ਵੱਲੋਂ ਇੱਥੇ ਪ੍ਰਬੰਧ ਕੀਤੇ ਗਏ ਨੇ। ਖਾਣ ਪਹਿਨਣ ਦੇ, ਨਹਾਉਣ ਧੋਣ ਦੇ ਸਭ ਪ੍ਰਬੰਧ ਆ ਹਰ ਇੱਕ ਤਰ੍ਹਾਂ ਦਾ, ਤੁਸੀਂ ਦੇਖ ਸਕਦੇ ਹੋ। ਇਹ ਸਾਹਮਣੇ ਲੰਗਰ ਹਾਲ ਆ ਤੇ ਰੈਸਟ ਕਰਨ ਦੇ ਲਈ ਵੀ ਜਗ੍ਹਾ ਬਣਾਈ ਗਈ ਆ। ਸਾਹਮਣੇ ਮਾਤਾ ਨੈਣਾ ਦੇਵੀ ਦੀ ਜੋਤ ਜੋ ਜਗ ਰਹੀ ਆ ਪਾਲਕੀ ਦੇ ਵਿੱਚ। ਮਾਤਾ ਨੈਣਾ ਦੇਵੀ ਦੇ ਮੰਦਿਰ ਲਈ ਜਾਣ ਵਾਲੇ ਸ਼ਰਧਾਲੂਆਂ ਨੇ ਜੋ ਪਾਲਕੀ ਲੈ ਕੇ ਜਾ ਰਹੇ ਨੇ।